जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਅੱਜ ਦੀ ਇਹ ਨਵੀਂ ਸਵੇਰ ਤੁਹਾਡੇ ਸਾਰਿਆਂ ਦੇ ਲਈ ਬਹੁਤ ਹੀ ਖੁਸ਼ੀ ਅਤੇ ਆਨੰਦ ਦੇ ਨਾਲ ਭਰੀ ਹੋਈ ਹੋਵੇ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਸੋਲਾਂ ਅਧਿਆਇ ਉਸ ਦੇ ਸਤਾਈ ਵਚਨ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ, ਮਨੁੱਖ ਦਾ ਪੁੱਤਰ ਆਪਣੇ ਦੂਤਾਂ ਦੇ ਨਾਲ ਆਪਣੇ ਪਿਤਾ ਦੀ ਮਹਿਮਾ ਵਿੱਚ ਆਵੇਗਾ ਅਤੇ ਉਸ ਸਮੇਂ ਉਹ ਹਰ ਇੱਕ ਨੂੰ ਉਸ ਦੇ ਕੰਮਾਂ ਦੇ ਅਨੁਸਾਰ ਪ੍ਰਤੀਫਲ ਦੇਵੇਗਾ। ਮਨੁੱਖ ਜਾਤੀ ਲਈ ਸਲੀਬ ਤੇ ਕੁਰਬਾਨ ਹੋ ਕੇ ਮੁਰਦਿਆਂ ਵਿੱਚੋਂ ਤੀਜੇ ਦਿਨ ਜੀ ਉੱਠ ਕੇ ਉਹ ਆਪਣੇ ਚੇਲਿਆਂ ਦੇ ਦੇਖਦਿਆਂ ਹੋਇਆਂ ਸਵਰਗ ਵਿੱਚ ਉਠਾ ਲਿਆ ਗਿਆ। ਹੁਣ ਉਹ ਜਲਦੀ ਹੀ ਵਾਪਸ ਆਉਣ ਵਾਲਾ ਹੈ ਅਤੇ ਉਸ ਦੇ ਆਗਮਨ ਦੇ ਬਾਰੇ ਆਪਣੀ ਮੌਤ ਤੋਂ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਦੱਸ ਰਹੇ ਹਨ ਕਿ ਮਨੁੱਖ ਦਾ ਪੁੱਤਰ ਆਪਣੇ ਸਵਰਗਦੂਤਾਂ ਦੇ ਨਾਲ ਆਪਣੇ ਪਿਤਾ ਦੀ ਮਹਿਮਾ ਵਿੱਚ ਆਵੇਗਾ ਅਤੇ ਉਸ ਸਮੇਂ ਉਹ ਹਰ ਇੱਕ ਨੂੰ ਉਸ ਦੇ ਕੰਮਾਂ ਦੇ ਅਨੁਸਾਰ ਇਨਾਮ ਦੇਵੇਗਾ। ਉਸ ਦੇ ਆਉਣ ਦਾ ਉਦੇਸ਼ ਇਹ ਵੀ ਹੈ ਕਿ ਉਹ ਹਰ ਇੱਕ ਨੂੰ ਉਸ ਦੇ ਕੰਮਾਂ ਦੇ ਅਨੁਸਾਰ ਪ੍ਰਤੀਫਲ ਦੇਵੇਗਾ। ਸਭ ਤੋਂ ਪਹਿਲਾਂ ਉਹ ਨਿਆਂ ਕਰਨ ਅਰਥਾਤ ਇਨਾਮ ਅਤੇ ਸਜ਼ਾ ਦਾ ਐਲਾਨ ਕਰਨ ਆਵੇਗਾ। ਮਨੁੱਖੀ ਅਦਾਲਤਾਂ ਨਾਲੋਂ ਵੀ ਉੱਪਰ ਉਸ ਦਾ ਨਿਆਂ ਹੋਵੇਗਾ। ਦੂਜਾ, ਮਨੁੱਖ ਦਾ ਨਿਆਂ ਇਸ ਗੱਲ ਤੋਂ ਨਹੀਂ ਹੋਵੇਗਾ ਕਿ ਉਸ ਨੇ ਇਸ ਸੰਸਾਰ ਦੇ ਵਿੱਚ ਕਿੰਨਾ ਪੈਸਾ ਕਮਾਇਆ ਹੈ, ਪਰ ਉਸ ਦੇ ਨਿਆਂ ਦੀ ਨੀਂਹ ਉਸ ਦੇ ਕੰਮ ਹੋਣਗੇ। ਸਦੀਵੀ ਨਾਸ਼ ਦੀ ਸਜ਼ਾ ਦਿੱਤੀ ਜਾਏਗੀ ਅਤੇ ਜੋ ਯੀਸ਼ੂ ਮਸੀਹ ਤੇ ਵਿਸ਼ਵਾਸ ਰੱਖ ਕੇ ਉਸ ਨੂੰ ਆਪਣੇ ਜੀਵਨ ਵਿੱਚ ਪ੍ਰਭੂ ਅਤੇ ਮੁਕਤੀਦਾਤਾ ਸਵੀਕਾਰ ਕਰਦੇ ਹਨ ਅਤੇ ਉਸ ਦੇ ਉੱਤੇ ਵਿਸ਼ਵਾਸ ਕਰਕੇ ਉਸ ਨੂੰ ਆਪਣੇ ਜੀਵਨ ਦਾ ਪ੍ਰਭੂ ਅਤੇ ਮੁਕਤੀਦਾਤਾ ਮੰਨਦੇ ਹਨ। ਤੀਸਰਾ, ਜਿਹੜੇ ਧਰਮ ਤਿਆਗ, ਧਰਮਹੀਨਤਾ ਅਤੇ ਸਭ ਪ੍ਰਕਾਰ ਦੇ ਪਾਪ ਅਤੇ ਅਪਰਾਧ ਅਤੇ ਕੁਧਰਮ ਦੇ ਕੰਮ ਦੇ ਨਿਆਂ ਦੇ ਲਈ ਪਰਮੇਸ਼ਰ ਨੇ ਪਿਆਰੋ ਇੱਕ ਦਿਨ ਠਹਿਰਾਇਆ ਹੈ। ਉਸ ਦਿਨ ਤੋਂ ਬਚਣ ਦੇ ਲਈ ਤੁਸੀਂ ਵੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਉੱਤੇ ਵਿਸ਼ਵਾਸ ਰੱਖ ਸਕੋ। ਪਰਮੇਸ਼ਰ ਅੱਗੇ ਤੁਹਾਡੇ ਸਾਰਿਆਂ ਦੇ ਲਈ ਮੇਰੀ ਇਹੋ ਪ੍ਰਾਰਥਨਾ ਹੈ। ਧੰਨਵਾਦ।